ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਆਹ ਕਾਬਲੀ ਚਨੇ ਆ, ਜਿਹਨੂੰ ਸਫੇਦ ਚਨੇ ਵੀ ਕਹਿੰਦੇ ਆ, ਤੇ ਇਹ ਆਪਾਂ ਓਵਰਨਾਈਟ ਭਿਉਂਤੇ ਸੀਗੇ ਤੇ ਇਹ ਬਹੁਤ ਵਧੀਆ ਭਿੱਜ ਗਏ, ਫੁੱਲ ਗਏ ਆ। ਤੇ ਹੁਣ ਨਾ ਆਪਾਂ ਇਹਦੇ ਬਣਾਵਾਂਗੇ ਜੀ ਪਕੌੜੇ। ਤੇ ਆਪਾਂ ਹੁਣ ਇਹਨੂੰ ਪਾਵਾਂਗੇ ਕੂਕਰ ਦੇ ਵਿੱਚ। ਇੱਕ ਵਿਸਲ ਆਉਣ ਤੱਕ ਹੀ ਵੇਟ ਕਰਨੀ, ਬਸ ਇੱਕੋ ਹੀ ਵਿਸਲ ਆਪਾਂ ਕੱਢਣੀ ਹੈ ਤੇ ਫਿਰ ਆਪਾਂ ਗੈਸ ਕਰ ਦਿਆਂਗੇ ਬੰਦ ਤੇ ਫਿਰ ਆਪਾਂ ਇਹਨਾਂ ਨੂੰ ਖੋਲ੍ਹ ਲਾਂਗੇ। ਹੁਣ ਜੀ ਇੱਕ ਵਿਸਲ ਆ ਗਈ ਹੈ ਤੇ ਹੁਣ ਆਪਾਂ ਨਾ ਇਹ ਗੈਸ ਬੰਦ ਕਰਕੇ ਨਾ ਆਪਾਂ ਇਹਦਾ ਪ੍ਰੈਸ਼ਰ ਕੱਢ ਲਾਂਗੇ। ਹੁਣ ਆਪਦੀ ਆਪ ਕੱਢਾਂਗੇ ਆਪਾਂ ਤੇ ਜ਼ਿਆਦਾ ਨਹੀਂ ਪਕਾਉਂਦੇ ਆਪਾਂ। ਹੁਣ ਜੀ ਪ੍ਰੈਸ਼ਰ ਆਪਾਂ ਇਹਦਾ ਕੱਢਤਾ ਤੇ ਹੁਣ ਆਪਾਂ ਇਹਨਾਂ ਛੋਲਿਆਂ ਨੂੰ ਲਵਾਂਗੇ ਛਾਣ। ਹੁਣ ਆਪਾਂ ਇਹਦਾ ਪਾਣੀ ਕੱਢ ਕੇ ਨਾ ਇਹਨੂੰ ਸੁਕਾ ਲਾਂਗੇ, ਇਹਦਾ ਪਾਣੀ ਸੁਕਾ ਲਾਂਗੇ ਥੋੜ੍ਹਾ ਜਿਹਾ ਬਸ। ਵੈਸੇ ਤਾਂ ਪਾਣੀ ਵਿੱਚ ਪਾਉਣਾ ਹੀ ਆਪਾਂ, ਤੇ ਵੈਸੇ ਥੋੜ੍ਹਾ ਜਿਹਾ ਸੁਕਾ ਲਾਂਗੇ। ਦੇਖੋ ਜੀ, ਆਪਣੇ ਨਾ ਪਾਣੀ ਸੁੱਕ ਗਿਆ ਬਿਲਕੁਲ, ਤੇ ਆਪਾਂ ਟਾਵਲ ਦੇ ਉੱਤੇ ਪਾਤੀ ਸੀ, ਇਹ ਪਾਣੀ ਸੁੱਕ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਬਾਉਲ ਦੇ ਵਿੱਚ। ਫਿਰ ਆਪਾਂ ਇਹਦਾ ਨਾ ਬੇਸਣ ਤਿਆਰ ਕਰਾਂਗੇ, ਘੋਲ ਕਰਦੇ ਤਿਆਰ। ਹੁਣ ਨਾ ਆਪਾਂ 2 ਚਮਚ ਵੱਡੇ ਬੇਸਣ ਦੇ ਲਏ ਆ, ਇਹ ਪਾ ਦਿਆਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਮਿਰਚ। ਨਮਕ ਵੀ ਆਪਾਂ ਚਣਿਆਂ ਦੇ ਹਿਸਾਬ ਦੇ ਨਾਲ ਹੀ ਪਾ ਲਾਂਗੇ, ਆਪਾਂ ਅੱਧਾ ਕੁ ਚਮਚ ਪਾ ਲਾਂਗੇ। ਤੇ ਅੱਧਾ ਕੁ ਚਮਚ ਆਪਾਂ ਕਸ਼ਮੀਰੀ ਮਿਰਚ ਪਾਵਾਂਗੇ, ਆਪਾਂ ਥੋੜ੍ਹੀ ਜਿਹੀ ਪਾਵਾਂਗੇ ਕੌੜੀ ਮਿਰਚ। ਚੌਥਾ ਹਿੱਸਾ ਚਮਚ ਦਾ ਪਾਵਾਂਗੇ ਆਪਾਂ ਹਲਦੀ। ਤੇ ਇੱਧਰ ਆਪਾਂ ਅੱਧਾ ਕੁ ਚਮਚ ਪਾਵਾਂਗੇ ਚਾਟ ਮਸਾਲਾ। ਹੁਣ ਦੂਸਰਾ ਸਮਾਨ ਆਪਾਂ ਤੁਹਾਨੂੰ ਨਾਲ ਦੀ ਨਾਲ ਹੋਰ ਦੱਸਾਂਗੇ, ਉਹ ਵੀ ਪਾਉਣੇ ਆਪਾਂ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਨਾ ਕਸੂਰੀ ਮੇਥੀ ਪਾ ਲਾਂਗੇ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇੱਕੋ ਹੀ ਚੁੰਡੀ ਆਪਾਂ ਇਹਦੇ ਵਿੱਚ ਪਾਵਾਂਗੇ, ਇੱਕੋ ਹੀ ਚੁੰਡੀ ਪਾਵਾਂਗੇ ਆਪਾਂ, ਮਿੱਠਾ ਸੋਡਾ ਪਾ ਦਿਆਂਗੇ ਬਸ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਇਹਦਾ ਘੋਲ ਤਿਆਰ ਕਰ ਲਾਂਗੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਹਾਂਜੀ, ਘੋਲ ਆਪਾਂ ਵਧੀਆ ਤਿਆਰ ਕਰ ਲਿਆ ਬੇਸਣ ਦਾ। ਤੇ ਹੁਣ ਆਪਾਂ ਹਨਾ ਚਣੇ ਵੀ ਕਾਬਲੀ ਛੋਲੇ ਜਿਹੜੇ ਆਪਾਂ ਵਿੱਚ ਪਾ ਦਿਆਂਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਬੇਸਣ ਦੇ ਵਿੱਚ ਇਸ ਤਰ੍ਹਾਂ ਕਰਕੇ।
ਆਪਾਂ ਜੀ ਬੇਸਣ ਦੇ ਵਿੱਚ ਮਿਕਸ ਕਰਦੇ ਆ ਤੇ ਹੁਣ ਨਾ ਆਪਾਂ ਉੱਤੇ ਥੋੜਾ ਜਿਹਾ ਇਹਦੇ ਸੁੱਕਾ ਮੈਦਾ ਪਾਵਾਂਗੇ, ਬੇਸਣ ਪਾਵਾਂਗੇ। ਇਹਨੂੰ ਵੀ ਆਪਾਂ ਵਿੱਚ ਮਿਕਸ ਕਰ ਦਿਆਂਗੇ। ਜੇ ਸਵਾਰ ਕੇ ਨਾ ਛੋਲਿਆਂ ਦੇ ਉੱਤੇ, ਚਨਿਆਂ ਦੇ ਉੱਤੇ ਲੱਗ ਜੂਗਾ ਬੇਸਣ, ਤਾਂ ਕਰਕੇ ਆਪਾਂ ਸੁੱਕਾ ਪਾਇਆ। ਹੁਣ ਆਪਾਂ ਇੱਧਰ ਕੜਾਹੀ ਰੱਖਾਂਗੇ ਤੇ ਤੇਲ ਗਰਮ ਕਰਦੇ ਹਾਂ, ਓਨਾ ਟਾਈਮ ਇਹ ਰੈਸਟ ਕਰਦੇ। ਇੱਧਰ ਆਪਾਂ ਕੜਾਹੀ ਰੱਖ ਲਈ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਆਹ ਕਾਬਲੀ ਚਨੇ ਪਾ ਦਿਆਂਗੇ। ਆਪਾਂ ਇਹਦੇ ਵਿੱਚ ਹੁਣ ਇਸ ਤਰ੍ਹਾਂ ਕਰਕੇ ਨਾ ਪਾ ਦਿਆਂਗੇ। ਤੇਲ ਨੂੰ ਨਾ ਬਹੁਤ ਜ਼ਿਆਦਾ ਗਰਮ ਨਾ ਕਰਿਓ, ਕਿਉਂ ਉੱਤੋਂ ਜਲਦੀ ਮੱਚ ਜਾਣਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਤੇ ਜਿੰਨੇ ਕੁ ਆਪਣੀ ਕੜਾਹੀ 'ਚ ਪੈਣਗੇ ਓਨੇ ਆਪਾਂ ਪਾ ਦਿਆਂਗੇ। ਇਹ ਜੁੜ ਵੀ ਗਏ ਨਾ, ਫਿਰ ਵੀ ਅੱਡੋ ਅੱਡੀ ਹੋ ਜਾਣਗੇ ਇਹ। ਹੁਣ ਜੇ ਆਪਾਂ ਇਹਦੇ ਵਿੱਚ ਨਾ ਪਲਟਾ ਫੇਰ ਦਿੰਨੇ ਆ, ਹਿਲਾ ਦਿੰਨੇ ਇਹਨਾਂ ਨੂੰ। ਆਹ ਦੇਖੋ, ਵਧੀਆ ਬਰਾਊਨ ਹੁੰਦੇ ਜਾਂਦੇ ਆ। ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਨਾ ਬਰਾਊਨ ਕਰ ਲਾਂਗੇ ਤੇ ਗੈਸ ਆਪਣਾ ਸਲੋ ਤੋਂ ਮੀਡੀਅਮ, ਬਾਹਲਾ ਤੇਜ਼ ਨਾ ਕਰਿਓ, ਫਿਰ ਉੱਤੋਂ ਮੱਚ ਜਾਂਦੇ ਆ। ਆਪਾਂ ਬਸ 2-4 ਮਿੰਟ ਹੋਰ ਪਕਾਵਾਂਗੇ। ਹਾਂਜੀ, ਆਪਣੇ ਪਕੌੜੇ ਬਣ ਕੇ ਨਾ ਚਨਿਆਂ ਦੇ ਹੋ ਗਏ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ, ਗੈਸ ਬੰਦ ਕਰ ਦਿੰਦੇ ਆ, ਕਿਉਂਕਿ ਆਪਾਂ ਨਾ ਦੂਸਰੇ ਚਨੇ ਪਾਵਾਂਗੇ ਜਦੋਂ ਤੇਲ ਜ਼ਿਆਦਾ ਗਰਮ ਹੈ। ਆਪਾਂ ਥੋੜ੍ਹਾ ਜਿਹਾ ਠੰਡਾ ਕਰਕੇ ਪਾਵਾਂਗੇ। ਹੁਣ ਆਪਾਂ ਜੀ ਦੂਸਰੇ ਵੀ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਗੈਸ ਆਪਣਾ ਬੰਦ ਹੀ ਆ, ਤੇਲ ਗਰਮ ਹੈ, ਇਸ ਤਰ੍ਹਾਂ ਕਰਕੇ ਆਪਾਂ ਪਾ ਦਿਆਂਗੇ ਇਹਨਾਂ ਵਿੱਚ ਵੀ। ਥੋੜ੍ਹਾ ਜਿਹਾ ਜਦੋਂ ਘੱਟ ਤੇਲ ਠੰਡਾ ਹੋ ਗਿਆ, ਆਪਾਂ ਨਾ ਉਦੋਂ ਥੋੜ੍ਹਾ ਜਿਹਾ ਚਲਾਵਾਂਗੇ ਗੈਸ ਨੂੰ, ਓਨਾ ਟਾਈਮ ਨਹੀਂ ਚਲਾਉਂਦੇ। ਹੁਣ ਆਪਾਂ ਸਾਰੇ ਹੀ ਪਾ ਦਿਆਂਗੇ ਇਸ ਲੋਟ। ਹਾਂਜੀ, ਆਪਣੇ ਪਕੌੜੇ ਬਣ ਕੇ ਹੋ ਗਏ ਤਿਆਰ ਤੇ ਆਪਾਂ ਗੈਸ ਬੰਦ ਕਰਕੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਆਹ ਦੇਖੋ ਕਿੱਡੇ ਸੋਹਣੇ ਬਣ ਗਏ, ਬਹੁਤ ਵਧੀਆ ਬਣ ਗਏ ਪਕੌੜੇ ਆਪਣੇ। ਹਾਂਜੀ, ਆਪਣੇ ਪਕੌੜੇ ਬਣ ਕੇ ਹੋ ਗਏ ਤਿਆਰ ਤੇ ਬਹੁਤ ਹੀ ਵਧੀਆ ਸਵਾਦਿਸ਼ਟ ਆਪਣੇ ਪਕੌੜੇ ਬਣੇ ਆ। ਤੇ ਹੁਣ ਨਾ ਆਪਾਂ ਜੇ ਥੋੜ੍ਹਾ ਜਿਹਾ, ਵੈਸੇ ਤਾਂ ਹੁਣ ਵੀ ਨਮਕ ਮਿਰਚ ਵਿੱਚ ਪਾਇਆ ਆਪਣਾ, ਤੇ ਜ਼ਿਆਦਾ ਚਟਪਟਾ ਖਾਣਾ ਤਾਂ ਆਪਾਂ ਕਾਲਾ ਨਮਕ, ਚਾਟ ਮਸਾਲਾ, ਮੈਗੀ ਪਾਊਡਰ ਤੇ ਇੱਧਰ ਹੈਗੀ ਕਸ਼ਮੀਰੀ ਮਿਰਚ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੂੰ ਮਿਕਸ ਕਰ ਲੈਂਦੇ ਆ ਤੇ ਹੁਣ ਆਪਾਂ ਇਹਦੇ ਉੱਤੇ ਨੂੰ ਪਾ ਦਿਆਂਗੇ ਇਸ ਤਰ੍ਹਾਂ ਕਰਕੇ।
ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਮਿਕਸ ਕਰ ਲਾਂਗੇ ਤੇ ਬਹੁਤ ਹੀ ਵਧੀਆ ਤੇ ਚਟਪਟੇ ਪਕੌੜੇ ਬਣ ਕੇ ਆਪਣੇ ਹੋ ਗਏ ਤਿਆਰ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।